ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਨਵਾਂ ਸ਼ਹਿਰ ਦਾ ਦੌਰਾ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ ਜਿਹੜਾ ਕਿ ਪੰਜਾਬ ਵਾਸੀਆਂ ਨੂੰ ਵੱਡੀ ਸੌਗਾਤ ਦਿੰਦੇ ਹੋਏ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਸਥਾਨ ਖਟਕੜ ਕਲਾਂ ਦੇ ਵਿੱਚ ਸ਼ਹੀਦ ਭਗਤ ਸਿੰਘ ਹੈਰੀਟੇਜ ਕੰਪਲੈਕਸ ਦਾ ਨੀਂਹ ਪੱਥਰ ਰੱਖਿਆ। ਤਾਂ ਇਹ ਵਿਰਾਸਤੀ ਕੰਪਲੈਕਸ ਬਵੰਜਾ ਕਰੋੜ ਦੀ ਲਾਗਤ ਦੇ ਨਾਲ ਤਿਆਰ ਹੋਣ ਜਾ ਰਿਹਾ ਹੈ। ਇਸ ਮੌਕੇ ਤੇ ਭਗਵੰਤ ਮਾਨ ਵੱਲੋਂ ਸ਼ਹੀਦ ਭਗਤ ਸਿੰਘ ਦੇ ਪਰਿਵਾਰ ਦਾ ਸਨਮਾਨ ਵੀ ਕੀਤਾ ਗਿਆ। ਆਪਣੇ ਸੰਬੋਧਨ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਇਹ ਕੰਪਲੈਕਸ ਨਾ ਸਿਰਫ ਭਗਤ ਸਿੰਘ ਦੀ ਸ਼ਹਾਦਤ ਨੂੰ ਯਾਦਗਾਰ ਬਣਾਏਗਾ, ਸਗੋਂ ਨੌਜਵਾਨ ਪੀੜ੍ਹੀ ਨੂੰ ਇਨਕਲਾਬੀ ਚੇਤੇ ਦੀ ਰਾਹ ਵੀ ਵਿਖਾਏਗਾ। ਭਗਤ ਸਿੰਘ ਨੂੰ ਯਾਦ ਕਰਦਿਆਂ ਭਗਵੰਤ ਮਾਨ ਨੇ ਕਿਹਾ ਹੈ ਕਿ ਸੱਤ ਸੌ ਸੀਟਾਂ ਵਾਲਾ ਏਸੀ ਥੀਏਟਰ ਵੀ ਤਿਆਰ ਕੀਤਾ ਜਾਏਗਾ, ਜਿਸ ਦੇ ਵਿੱਚ ਡਿਜੀਟਲ ਤਰੀਕੇ ਦੇ ਨਾਲ ਜੀਵਨੀ ਵਿਖਾਈ ਜਾਵੇਗੀ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਇਤਿਹਾਸਿਕ ਥਾਵਾਂ ਤੇ ਸੰਭਾਲ ਤੇ ਵਧਾਵਾ ਦੇਣ ਲਈ ਵਚਨਬੱਧਤਾ ਨਿਭਾਈ ਜਾ ਰਹੀ ਹੈ ਤੇ ਇਸ ਕੰਪਲੈਕਸ ਦੇ ਵਿੱਚ ਸ਼ਹੀਦ ਭਗਤ ਸਿੰਘ ਦੀ ਜ਼ਿੰਦਗੀ, ਉਹਨਾਂ ਦੀਆਂ ਲਿਖਤਾਂ, ਇਨਕਲਾਬੀ ਸਾਥੀਆਂ ਨਾਲ ਜੋੜੀ ਦੀਆਂ ਯਾਦਾਂ ਅਤੇ ਉਹਨਾਂ ਦੀ ਵਿਰਾਸਤ ਨੂੰ ਉਜਾਗਰ ਕਰਨ ਦੇ ਲਈ ਪ੍ਰਦਰਸ਼ਨੀ ਜਿਹੜੀ ਹੈ ਉਹ ਬਣਾਈ ਜਾਏਗੀ।
ਭਗਤ ਸਿੰਘ ਨੂੰ ਹਮੇਸ਼ਾ ਇਹੀ ਰਹਿੰਦਾ ਸੀ, ਉਹਨਾਂ ਨੂੰ ਕਦੇ ਵੀ ਚਿੰਤਾ ਨਹੀਂ ਸੀ ਕਿ ਦੇਸ਼ ਆਜ਼ਾਦ ਨਹੀਂ ਹੋਣਾ। ਕਹਿੰਦੇ ਆਜ਼ਾਦੀ ਤਾਂ ਆਉਣੀ ਆਉਣੀ ਹੈ। ਚਿੰਤਾ ਬਸ ਇਸ ਗੱਲ ਦੀ ਸੀ, ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ। ਸਹੀ ਡਰ ਸੀ ਬਹੁਤ, ਚਿੰਤਾ ਬਹੁਤ ਸਹੀ ਸੀ, ਕਿਹੜੇ ਹੱਥਾਂ 'ਚ ਚਲਾ ਗਿਆ ਜੀ। ਉਦੋਂ ਬਾਅਦ ਆ ਖੜਿਆ ਉੱਥੇ ਹੀ, ਕੋਈ ਸੱਠ ਸਾਲ ਰਾਜ ਕਰ ਗਿਆ, ਕਿਸੇ ਦਾ ਪੰਦਰਾਂ ਚੱਲ ਗਿਆ, ਆ ਖੜਿਆ ਉੱਥੇ ਹੀ। ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਅਸੀਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਕਰ ਰਹੇ ਹਜੇ, ਸਾਡੇ ਟੋਬੇ ਛੱਪੜ ਨਹੀਂ ਠੀਕ ਹੋ ਰਹੇ, ਅੱਜ ਤਾਂ ਉੱਥੇ ਹੀ ਫਸਾ ਕੇ ਰੱਖਤੇ ਉਹਨਾਂ ਨੇ। ਪੰਦਰਾਂ ਅਗਸਤ ਨੂੰ ਮਨਾ ਲੈਂਦੇ ਆਜ਼ਾਦੀ। ਆਜ਼ਾਦੀ ਹਜੇ ਆਮ ਲੋਕਾਂ ਦੇ ਘਰਾਂ 'ਚ ਨਹੀਂ ਪਹੁੰਚੀ, ਅਸੀਂ ਉਸੇ ਮਿਸ਼ਨ ਤੇ ਲੱਗੇ ਹੋਏ ਹਾਂ। ਭਗਤ ਸਿਆਂ, ਤੇਰੀ ਸੁਪਨਿਆਂ ਦੀ ਆਜ਼ਾਦੀ ਆਮ ਲੋਕਾਂ ਤੱਕ ਉਦੋਂ ਪਹੁੰਚੂਗੀ ਜਿੱਦੇ ਕਚਹਿਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗੇ ਲੋਕਾਂ ਦੇ, ਜਿਹਦੇ ਥਾਣਿਆਂ ਦੇ ਵਿੱਚ ਬਿਨਾਂ ਸਿਫਾਰਿਸ਼ ਤੋਂ ਕੰਮ ਹੋਣ ਲੱਗੇ ਲੋਕਾਂ ਦੇ, ਜਿਹਦੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਜਵਾਕ ਅਫਸਰ ਬਣਨ ਲੱਗੇ, ਆਜ਼ਾਦੀ ਉਦੋਂ ਪਹੁੰਚੂਗੀ ਆਪਣੇ ਕੋਲੇ। ਐਸੇ ਤੇ ਲੱਗੇ ਹੋਏ ਹਾਂ ਅਸੀਂ, ਐਸੇ ਤੇ ਲੱਗੇ ਹੋਏ ਹਾਂ। ਭਗਤ ਸਿੰਘ ਹੋਰਾਂ ਨੂੰ ਆਤਮਾ ਨੂੰ ਤੜਪਾਹਟ ਹੁੰਦੀ ਹੋਣੀ ਜਦੋਂ ਦੇਖਦੇ ਹੋਣੇ, ਆਜ਼ਾਦੀ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਚਿੱਟਾ ਵੇਚਣ ਲੱਗ ਜਾਓ, ਆਜ਼ਾਦੀ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਪੈਸੇ ਖਾਣ ਲੱਗ ਜਾਓ, ਆਜ਼ਾਦੀ ਇਸ ਕਰਕੇ ਅਸੀਂ ਫਾਂਸੀ ਦੇ ਰੱਸੇ ਚੁੰਮ ਕੇ ਲੈ ਕੇ ਦਿੱਤੀ ਵੀ ਸੜਕਾਂ 'ਚੋਂ ਪੈਸੇ ਖਾ ਜਾਓ।
ਵੱਡਾ ਬੰਦਾ ਛੋਟੇ ਬੰਦੇ ਦੇ ਹੱਕ ਖਾ ਜੇ, ਇਹ ਆਜ਼ਾਦੀ ਇਸ ਕੰਮ ਵਾਸਤੇ ਥੋੜੀ ਲੈ ਕੇ ਦਿੱਤੀ ਸੀ। ਸੋ ਵੀਰੋ, ਲੱਗੇ ਹੋਏ ਆ, ਉਹਨਾਂ ਦੇ ਮਿਸ਼ਨ ਤੇ ਲੱਗੇ ਹੋਏ ਆ, ਬਲ ਬਖਸ਼ਣ ਸਾਨੂੰ। ਉਹ ਤਾਂ ਬਾਹਲੇ ਵੱਡੇ ਬੰਦੇ ਸੀ, ਅਸੀਂ ਤਾਂ ਉਹਨਾਂ ਦੇ ਪੈਰ ਦੀ ਧੂੜ ਦਾ ਤਿਣਕੇ ਦੇ ਬਰਾਬਰ ਵੀ ਨਹੀਂ ਹੈਗੇ, ਪਰ ਕੋਸ਼ਿਸ਼ ਤਾਂ ਕਰ ਸਕਦੇ ਹਾਂ। ਜਿਸ ਵੇਲੇ ਕਿਤਾਬ ਪੜ੍ਹ ਰਹੇ ਸੀ, ਜਿਸ ਦਿਨ ਫਾਂਸੀ ਸੀ, ਕਿਤਾਬ ਦਾ ਵਰਕਾ ਇਦਾਂ ਮੋੜ ਕੇ ਗਏ ਸੀ, ਕਹਿੰਦਾ ਜਿਹੜਾ ਅਗਲਾ ਪੜੂਗਾ ਇੱਥੋਂ ਸ਼ੁਰੂ ਕਰੂਗਾ। ਉਹ ਕਰ ਗਏ ਆਪਣਾ ਕੰਮ, ਹੁਣ ਫਰਜ਼ ਆਪਣਾ ਹੈ। ਕਈ ਵਾਰੀ ਬੜਾ ਦੁੱਖ ਹੁੰਦਾ, ਨੌਜਵਾਨ ਮੁੰਡੇ ਬੁਲਟ ਮੋਟਰਸਾਈਕਲ ਦੇ ਨੰਬਰ ਪਲੇਟ ਤੇ ਜਾਂ ਕਾਰ ਦੇ ਪਿਛਲੇ ਸ਼ੀਸ਼ੇ ਤੇ ਭਗਤ ਸਿੰਘ ਦੀ ਮੁੱਛਾਂ ਤੇ ਹੱਥ ਰੱਖੇ ਵਾਲੀ ਫੋਟੋ ਲਾ ਕੇ ਥੱਲੇ ਲਿਖਿਆ ਹੁੰਦਾ, ਲੱਗਦਾ ਮੈਨੂੰ ਫੇਰ ਆਉਣਾ ਪਊ। ਮੈਂ ਕਿਹਾ ਤੁਸੀਂ ਨਾ ਕੁਝ ਕਰ ਲਿਓ, ਉਸੇ ਨੂੰ ਉਡੀਕੀ ਜਾਇਓ। ਉਹ ਤਾਂ ਕਰ ਗਏ ਆਪਣਾ ਕੰਮ ਭਰਾਵੋ, ਆਪਾਂ ਆਪਣਾ ਫਰਜ਼ ਨਿਭਾਈਏ। ਹੁਣ ਉਹਦੀਆਂ ਪੈੜਾਂ ਤੇ ਚੱਲ ਪਈਏ, ਕੁਝ ਨਹੀਂ ਕਰਨਾ। ਉਹ ਤਾਂ ਲੁਕ ਛਿਪ ਕੇ ਕ੍ਰਾਂਤੀ ਲਿਆਤੀ ਉਹਨਾਂ ਨੇ, ਭੇਸ ਬਦਲ ਕੇ ਕੰਮ ਕਰਨਾ ਪੈਂਦਾ ਸੀ, ਐ ਸਿੱਧੇ ਥੋੜੀ ਉਸ ਸਟੇਜਾਂ ਤੇ ਬੋਲ ਸਕਦੇ ਸੀ। ਅੱਜ ਤਾਂ ਅੱਜ ਵਾਲੀ ਜਿਹੜੀ ਆਜ਼ਾਦੀ ਹੈ ਉਹਦੇ ਵਾਸਤੇ ਭੇਸ ਬਦਲਣ ਦੀ ਲੋੜ ਨਹੀਂ, ਪਿਸਤੌਲ ਚਲਾਉਣ ਦੀ ਲੋੜ ਨਹੀਂ, ਗੋਲੀ ਚਲਾਉਣ ਦੀ ਲੋੜ ਨਹੀਂ, ਬੰਬ ਸੁੱਟਣ ਦੀ ਲੋੜ ਨਹੀਂ। ਇੱਕ ਪੋਲਿੰਗ ਬੂਥ ਤੇ ਜਾ ਕੇ ਪਰਦੇ ਦੇ ਵਿੱਚ ਜਿਹੜਾ ਵੋਟਾਂ ਦਾ ਅਧਿਕਾਰ ਸਾਨੂੰ ਉਹ ਲੈ ਕੇ ਦੇ ਕੇ ਗਏ ਨੇ, ਆਪਦਾ ਖੂਨ ਦੇ ਕੇ, ਉਹਨੂੰ ਵਰਤਣਾ, ਸਹੀ ਵਰਤਣਾ ਉਹਨੂੰ। ਮੈਂ ਨਹੀਂ ਕਹਿੰਦਾ ਸਾਨੂੰ ਪਾਓ, ਚੰਗਿਆਂ ਬੰਦਿਆਂ ਨੂੰ ਪਾਓ ਜਿਹੜੇ ਤੁਹਾਨੂੰ ਲੱਗਦਾ ਚੰਗੇ ਨੇ। ਫੇਰ ਫੇਰ ਅਸਲੀ ਆਜ਼ਾਦੀ, ਫੇਰ ਭਗਤ ਸਿੰਘ ਹੋਰਾਂ ਦੀ ਆਤਮਾ ਨੂੰ ਸ਼ਾਂਤੀ ਮਿਲੂ। ਸ਼ੁਕਰ ਹੈ ਕੁਝ ਹੋਣ ਲੱਗਿਆ, ਚੱਲ ਥੋੜਾ ਜਿਹਾ ਲੇਟ ਹੀ ਹੋਣ ਲੱਗਿਆ, ਹੋਣ ਤਾਂ ਲੱਗਿਆ।